ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਪੱਥਰ ਸਾਫ਼ ਕਰਨ ਵਾਸਤੇ ਹੈ। ਤੇ ਪੱਥਰ ਦੇਖੋ ਆਪਣਾ ਬਹੁਤ ਜ਼ਿਆਦਾ ਕਾਲਾ ਹੋਇਆ ਪਿਆ ਹੈਗਾ, ਤੇ ਅੱਜ ਆਪਾਂ ਇਹਨੂੰ ਕਰਦੇ ਹਾਂ ਸਾਫ਼ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਕਰਦੇ ਹਾਂ ਸ਼ੇਅਰ। ਤੇ ਬਹੁਤ ਸੌਖਾ ਤਰੀਕਾ ਇਹਨੂੰ ਸਾਫ਼ ਕਰਨ ਦਾ ਦੱਸਾਂਗੇ। ਤੇ ਆਪਣਾ ਪੱਥਰ ਆ ਜਿਹੜਾ ਇਹ ਚਿੱਟਾ ਚਿੱਟਾ ਨਿਕਲਿਆ ਹੋਊਗਾ ਤੇ ਬਹੁਤ ਜ਼ਿਆਦਾ ਇਹ ਕਾਲਸ ਫੜੀ ਬੈਠਾ ਦੇਖੋ, ਤੇ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਇਹ ਪੱਥਰ ਆਪਣਾ। ਕਰਦੇ ਹਾਂ ਇਹਨੂੰ ਤੇ ਕੀ ਕੁਛ ਲੈਣੇ ਆਪਾਂ ਦਿਖਾਉਣੇ ਆਂਗੇ। ਕਰਦੇ ਹਾਂ ਪੱਥਰ ਸਾਫ਼। ਬਹੁਤ ਆਪਣਾ ਪੱਥਰ ਜਿਹੜਾ ਕਾਲਾ ਹੋਇਆ ਪਿਆ ਤੇ ਆਪਾਂ ਉਹਨੂੰ ਸਾਫ਼ ਕਰਨ ਵਾਸਤੇ ਕੀ ਕੁਛ ਲੈਣੇ ਆਪਾਂ ਦਿਖਾਉਣੇ ਆ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਸਰਫ, ਤੁਸੀਂ ਜੋ ਵੀ ਲੈਂਦੇ ਹੋ ਕੱਪੜੇ ਧੋਣ ਵਾਲਾ। ਤੇ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਸਰਫ, ਇਹ ਆਪਾਂ ਪਾਵਾਂਗੇ ਇਹਦੇ ਵਿੱਚ। ਲੈਂਦੇ ਹਾਂ ਮਿੱਠਾ ਸੋਡਾ, ਆਪਾਂ ਇਹਦਾ ਇੱਕ ਚਮਚਾ ਜਿਹੜਾ ਆਪਾਂ ਲੈ ਲਾਂਗੇ। ਇੱਕ ਚਮਚਾ ਆਪਾਂ ਨੇ ਇਹਦਾ ਲੈ ਲਿਆ। ਤੇ ਇਹਦੇ ਵਿੱਚ ਆਪਾਂ ਪਾਉਣੇ ਆਗੇ ਵਿਨੇਗਰ, ਚਿੱਟਾ ਵਿਨੇਗਰ ਲੈਣਾ ਤੁਸੀਂ। ਕਿੰਨਾ ਵੀ ਆਪਣਾ ਪੱਥਰ ਜਿਹੜਾ ਖਰਾਬ ਹੋਵੇ ਤੇ ਆਪਾਂ ਇਹਦੇ ਨਾਲ ਆਪਣਾ ਪੱਥਰ ਜਿਹੜਾ ਬਹੁਤ ਵਧੀਆ ਸਾਫ਼ ਹੋ ਜਾਊਗਾ। ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ, ਥੋੜਾ ਜਿਹਾ ਆਪਾਂ ਲੈਣੇ ਇਹ ਗਰਮ ਪਾਣੀ। ਲਓ ਜੀ, ਤੇ ਆਪਾਂ ਕਰਦੇ ਹਾਂ ਸਾਫ਼ ਤੇ ਦਿਖਾਉਣੇ ਆਪਣਾ ਪੱਥਰ ਜਿਹੜਾ ਬਹੁਤ ਜ਼ਿਆਦਾ ਕਾਲਾ ਹੋਇਆ ਪਿਆ। ਤੇ ਇਹ ਆਪਾਂ ਲਵਾਂਗੇ ਸਕਰੱਬ, ਤੇ ਸਕਰੱਬ ਆਪਾਂ ਨੇ ਬਾਹਲਾ ਹਾਰਡ ਨਹੀਂ ਲੈਣਾ ਵੀ ਜਿਹਦੇ ਨਾਲ ਆਪਣੇ ਪੱਥਰ ਤੇ ਸਕ੍ਰੈਚ ਪੈਣ। ਤੇ ਆਪਾਂ ਇਹ ਸਕਰੱਬ ਲੈਤਾ। ਲਓ ਜੀ, ਤੇ ਆਪਾਂ ਲਾਉਣੇ ਆ ਤੇ ਦਿਖਾਉਣੇ ਆ। ਆਪਣਾ ਪੱਥਰ ਪਹਿਲਾਂ ਵੀ ਦੇਖੋ ਤੇ ਬਹੁਤ ਜ਼ਿਆਦਾ ਜਿਹੜਾ ਕਾਲਾ ਹੋਇਆ ਪਿਆ, ਤੇ ਆਪਾਂ ਬਾਅਦ ਦੇ ਵਿੱਚ ਵੀ ਦਿਖਾਵਾਂਗੇ। ਲਓ ਜੀ, ਆਪਾਂ ਸਕਰੱਬ ਦੇ ਨਾਲ ਇਹਨੂੰ ਸਾਰੇ ਲਾਵਾਂਗੇ ਜੋ ਆਪਾਂ ਨੇ ਲਿਕੁਇਡ ਤਿਆਰ ਕੀਤਾ ਹੈਗਾ। ਖਰਾਬ ਹੋ ਰਿਹਾ ਤੇ ਆਪਾਂ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਕਰਾਂਗੇ ਸਾਫ਼। ਆਪਣਾ ਪੱਥਰ ਆ ਜਿਹੜਾ ਇੱਥੋਂ ਕਾਲਸ ਫੜੀ ਬੈਠਾ ਸੀ, ਬਹੁਤ ਜ਼ਿਆਦਾ ਕਾਲਾ ਹੋਇਆ ਪਿਆ ਸੀ। ਆਪਾਂ ਸਾਰੇ ਚੰਗੀ ਤਰ੍ਹਾਂ ਲਾ ਲੈਣਾ ਜਿੱਥੇ ਜਿੱਥੇ ਆਪਣੇ ਕਾਲਸ ਹੈਗੀ। ਸਾਰਾ ਆਪਣਾ ਬਹੁਤ ਵਧੀਆ ਇਹ ਸਾਫ਼ ਹੋ ਜਾਊਗਾ।
ਕਿਉਂਕਿ ਸਿੰਪਲ ਪੋਚੇ ਨਾਲ ਵੀ ਆਪਣੀ ਕਾਲਸ ਜਿਹੜੀ ਬਿਲਕੁਲ ਨਹੀਂ ਲਹਿੰਦੀ, ਇਹ ਸਾਰੀ ਕਾਲਸ ਲਹਿ ਚੁੱਕੀ ਹੈ। ਦੇਖੋ ਮੈਲ ਲਹਿੰਦੀ। ਆਪਾਂ ਚੰਗੀ ਤਰ੍ਹਾਂ ਸਾਰਾ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਕਾਲਸ ਫੜੀ ਪਈ ਸੀ ਇੱਥੇ ਪੱਥਰ ਨੇ ਆਪਣੇ ਨੇ। ਊਂ ਤਾਂ ਪੋਚਾ ਆਪਾਂ ਦੇਖੋ ਡੇਲੀ ਵੀ ਲਾਉਂਦੇ ਆ, ਪਰ ਉਹਦੇ ਨਾਲ ਲਹਿੰਦੀ ਨਹੀਂ ਇਹ ਮੈਲ ਹੁੰਦੀ ਹੈ ਜਿਹੜੀ ਉੱਪਰ ਇਹਦੇ ਪਰਤ ਹੈ ਜਿਹੜੀ ਜੰਮ ਜਾਂਦੀ ਹੈ ਮੈਲ ਦੀ, ਉਹ ਬਿਲਕੁਲ ਨਹੀਂ ਲਹਿੰਦੀ। ਫਿਰ ਆਪਾਂ ਨੂੰ ਇਸੇ ਤਰੀਕੇ ਨਾਲ ਲਾਉਣੀ ਪੈਂਦੀ ਹੈ। ਦੇਖੋ ਕਿੰਨੀ ਮੈਲ ਹੈ ਜਿਹੜੀ ਲਹਿ ਰਹੀ ਹੈ। ਦੇਖੋ ਦੇਖੋ, ਸਾਰਾ ਆਪਣਾ ਪੱਥਰ ਹੈ ਜਿਹੜਾ ਨਾਲੇ ਵਧੀਆ ਸਾਫ਼ ਹੋ ਜਾਊਗਾ ਤੇ ਨਾਲੇ ਆਪਾਂ ਤੁਹਾਨੂੰ ਸਾਫ਼ ਕਰਨ ਦਾ ਤਰੀਕਾ ਜਿਹੜਾ ਬਹੁਤ ਵਧੀਆ ਦੱਸਿਆ ਗਾ। ਤੇ ਆਪਾਂ ਇਸ ਤਰੀਕੇ ਨਾਲ ਆਪਣਾ ਪੱਥਰ, ਟਾਈਲਾਂ ਜੋ ਵੀ ਆਪਾਂ ਸਾਫ਼ ਕਰ ਸਕਦੇ ਹਾਂ। ਲਓ ਜੀ, ਤੇ ਆਪਾਂ ਨਾ ਹੁਣ ਇਹਨੂੰ ਸਾਫ਼ ਕਰ ਲਈਏ ਤੇ ਆਪਾਂ ਫਿਰ ਦਿਖਾਉਂਦੇ ਆ। ਕਾਲਾ ਹੋਇਆ ਪਿਆ ਸੀ ਜਮਾ ਆਪਣਾ ਪੱਥਰ, ਇੱਥੋਂ ਕਾਲਸ ਫੜੀ ਬੈਠਾ ਸੀ ਆਪਣਾ ਪੱਥਰ। ਲਓ ਜੀ, ਤੇ ਆਪਾਂ ਹੁਣ ਇਹਨੂੰ ਕਰ ਲਈਏ ਸਾਫ਼। ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਂਦੀ, ਆਪਾਂ ਕੋਈ ਇਹ ਲਾ ਕੇ ਨਹੀਂ ਛੱਡਿਆ, ਆਪਾਂ ਨੇ ਨਾਲ ਦੀ ਨਾਲ ਹੀ ਸਾਫ਼ ਕਰਨਾ ਹੁੰਦਾ ਤੇ ਆਪਾਂ ਨੇ ਇਹ ਲਾ ਕੇ ਨਹੀਂ ਛੱਡਿਆ ਹੈਗਾ। ਦੇਖੋ ਮੈਲ ਲਹਿੰਦੀ, ਦੇਖੋ ਜਮਾ ਕਾਲਾਪਣ ਲਹਿਆ ਨਿਰਾ। ਤੇ ਆਪਾਂ ਹੁਣ ਇਹਨੂੰ ਸਾਫ਼ ਕਰਦੇ ਹਾਂ ਤੇ ਫਿਰ ਜੀ ਆਪਾਂ ਇਹਨੂੰ ਸਾਫ਼ ਕਰ ਲਈਏ ਹੁਣ, ਫਿਰ ਦਿਖਾਉਂਦੇ ਹਾਂ। ਲਓ ਜੀ, ਤੁਹਾਨੂੰ ਆਪਾਂ ਇਦਾਂ ਵੀ ਸਾਫ਼ ਕਰਕੇ ਦਿਖਾ ਦਿੰਦੇ ਹਾਂ। ਦੇਖੋ ਕਿੰਨਾ ਫਰਕ ਪੈ ਗਿਆ। ਦੇਖੋ ਹਜੇ ਆਪਾਂ ਇਹਨੂੰ ਪੋਚਾ ਜਿਹੜਾ ਇਹਦੇ ਉੱਪਰ ਲਾਉਣਾ, ਕਿੰਨਾ ਫਰਕ ਆ ਪਹਿਲਾਂ ਨਾਲੋਂ ਤੇ ਹੁਣ ਨਾਲੋਂ। ਬਹੁਤ ਜ਼ਿਆਦਾ ਆਪਣੇ ਪੱਥਰ ਤੇ ਕਾਲਸ ਜਿਹੜੀ ਪਈ ਪਈ ਸੀ, ਦੇਖੋ ਕਿੰਨਾ ਵਧੀਆ ਸਾਫ਼ ਹੋਇਆ। ਲਓ ਜੀ, ਕਿੰਨਾ ਵੀ ਕਾਲਾ ਪੱਥਰ ਹੋਵੇ, ਕਾਲਸ ਹੋਵੇ ਆਪਣੇ ਪੱਥਰ ਤੇ, ਇਸ ਤਰੀਕੇ ਨਾਲ ਜਿਹੜਾ ਤੁਸੀਂ ਸਾਫ਼ ਕਰ ਸਕਦੇ ਹੋ। ਕਿੰਨੀ ਗੈਂਗ ਗੰਦਗੀ ਸੀਗੀ ਇਹ ਤੇ। ਆਪਾਂ ਸਾਰੇ ਤੇ ਲਾ ਲਈਏ ਚੰਗੀ ਤਰ੍ਹਾਂ ਪੋਚਾ, ਸਾਫ਼ ਪਾਣੀ ਨਾਲ ਆਪਾਂ ਇਹਨੂੰ ਸਾਫ਼ ਕਰ ਦਈਏ। ਦੇਖੋ ਜੀ ਕਿੰਨਾ ਫਰਕ ਆਪਣੇ ਪੱਥਰ ਦਾ ਪੈ ਗਿਆ। ਕਾਲਸ ਫੜੀ ਹੋਈ ਸੀ ਨਿਰੀ ਆਪਣੇ ਪੱਥਰ ਨੇ ਜਿਹੜੀ, ਕਿੰਨੀ ਵਧੀਆ ਹੋਇਆ ਆਪਣਾ ਪੱਥਰ, ਬਹੁਤ ਜ਼ਿਆਦਾ ਵਧੀਆ ਸਾਫ਼ ਹੋ ਗਿਆ।
ਲਓ ਜੀ, ਦੇਖੋ ਹੁਣ ਆਪਣਾ ਇਹ ਉਹੀ ਪੱਥਰ ਹੈ, ਕਿੰਨਾ ਵਧੀਆ ਸਾਫ਼ ਹੋ ਗਿਆ। ਇਸ ਤਰੀਕੇ ਨਾਲ ਜਿਹੜਾ ਆਪਣੇ ਜਿੱਥੇ ਵੀ ਕਿਤੇ ਕਾਲਸ ਜੰਮੀ ਹੋਵੇ ਪੱਥਰ ਹੈ ਜਿਹੜਾ, ਆਪਾਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਬਹੁਤ ਜ਼ਿਆਦਾ ਕਾਲਸ ਜੰਮੀ ਪਈ ਸੀ, ਕਾਲਾ ਹੋਇਆ ਪਿਆ ਸੀ ਇਹ, ਤੇ ਨਾਲੇ ਆਪਾਂ ਨੇ ਸਾਫ਼ ਕਰ ਲਿਆ, ਨਾਲ ਤੁਹਾਡੇ ਨਾਲ ਜਿਹੜੀ ਵੀਡੀਓ ਆਪਾਂ ਨੇ ਸ਼ੇਅਰ ਕਰ ਲਈ। ਦੇਖੋ ਕਿੰਨਾ ਵਧੀਆ ਸਾਫ਼ ਹੋ ਗਿਆ ਸਾਰਾ ਇਹ। ਤੇ ਇਸ ਤਰੀਕੇ ਨਾਲ ਜਿਹੜਾ ਆਪਣਾ ਪੱਥਰ ਹੈ ਤੁਸੀਂ ਸਾਫ਼ ਕਰ ਸਕਦੇ ਹੋਗੇ, ਜੋ ਆਪਾਂ ਲਿੰਕਡ ਬਣਾਇਆ ਸੀ, ਤੇ ਕੋਈ ਆਪਣਾ ਇਹਦੇ ਨਾਲ ਪੱਥਰ ਨਹੀਂ ਖਰਾਬ ਹੁੰਦਾ ਬਿਲਕੁਲ ਵੀ। ਤੇ ਬਹੁਤ ਵਧੀਆ ਤਰੀਕਾ ਇਹ ਪੱਥਰ ਸਾਫ਼ ਕਰਨ ਦਾ। ਟਾਈਲਾਂ ਪੱਥਰ ਜੋ ਵੀ ਆਪਣੇ ਹੋਣ, ਕਾਲਸ ਜੰਮੀ ਹੋਵੇ, ਕਿੰਨਾ ਵੀ ਗੰਦਾ ਪੱਥਰ ਆਪਣਾ ਹੋਵੇ, ਤੇ ਪੁਰਾਣੀ ਤੋਂ ਪੁਰਾਣੀ ਮੈਲ ਹੈ ਜਿਹੜੀ ਇਹ ਲਾਹ ਦਿੰਦਾ ਸਾਰੀ। ਤੇ ਇਸ ਤਰੀਕੇ ਨਾਲ ਆਪਣਾ ਪੱਥਰ ਹੈ ਜਿਹੜਾ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ। ਦੇਖੋ ਕਿੰਨਾ ਵਧੀਆ ਆਪਣਾ ਪੱਥਰ ਹੈ ਜਿਹੜਾ ਸਾਰਾ ਸਾਫ਼ ਹੋ ਗਿਆ, ਦੇਖੋ ਦੇਖੋ।